ਕਈ ਵਫਾ ਕੋ ਜੈ ਸਾ ਮਿੱਤਰ ਮਿਲਦਾ ਕਹਿ ਲੈਂਦਾ ਹੈ ਗੈਨੇ ਜੀ ਫਲਾਣੇ ਦੀ 30 40 ਸਾਲ ਪਹਿਲੇ ਆਖੀ ਹੋਈ ਗੱਲ ਭੁੱਲਦੀ ਨਹੀਂ ਕਿਉਂ ਝੋਟ ਕਰ ਗਈ ਹੋ ਸਕਦਾ ਉਸਨੇ ਗੱਲ ਕੱਢੀ ਹੋਵੇ ਕੋਈ ਕੋੜਾ ਬਚਨ ਬੋਲਿਆ ਹੋਵੇ ਝੋਟ ਕਰ ਗਈ ਸਿਮਰ ਤੇ ਦਾ ਹਿੱਸਾ ਬਣ ਗਈ ਉਹ ਵੀ ਅੰਦਰ ਪਈ ਕੁਝ ਸੁਣਿਆ ਸੀ ਸੌਣ ਕੇ ਬਿਸਮਾਦਤਾਰੀ ਹੋਇਆ ਬੜੀ ਖੁਸ਼ੀ ਮਿਲੀ ਆਨੰਦ ਮਿਲੇਆ ਸਿਮਰਤੀ ਦਾ ਹਿੱਸਾ ਬਣ ਜਾਂਦਾ ਕੁਝ ਸੁਣਿਆ ਸੀ ਤੇ ਚੋਟ ਬੜੀ ਲੱਗੀ ਐਸਾ ਬੋਲ ਸੀ ਕੋਈ ਬੜੀ ਚੋਟ ਲੱਗੀ ਬੜਾ ਦੁੱਖ ਮਿਲੇ ਉਹ ਸਿਮਰਤੀ ਦਾ ਹਿੱਸਾ ਬਣ ਗਿਆ زبان نے کچھ کھادہ سے یہ کھا کے بڑا عجیب و غریب سવાદ آیا بڑا ہی رس آیا سمرتی دا حصہ بن جا پر ایسی کوئی چیز موچ پائے زہر تو بھی کوڑے بالکل پھکے بالکل بے سواذی ਉਸ ਨਾਲ ਵੀ ਇੱਕ ਆਗਾਜ਼ ਪਹੁੰਚਦਾ ਹੈ ਔਰ ਉਹ ਸਿਮਰਤੀ ਦਾ ਹਿੱਸਾ ਬਣ ਜਾਂਦਾ। ਅਜੋਕੇ ਸੈਂਟਿਸਟ ਕਹਿੰਦੇ ਪੈਨੇ NASA ਜੋ ਸੁੰਘਦੀ ਹੈ ਇਹ ਸਿਮਰਤੀ ਦੀ ਛਾਪ ਸਭ ਤੋਂ ਪਰਬਲ ਪੈਂਦੀ ਹੈ ਇੰਜ ਕਹਿੰਦੇ ਆਜੋਕੇ ਵਿਗਿਆਨ ਅੱਜ ਦਾ ਵਿਗਿਆਨ ਐਸਾ ਕਹਿੰਦਾ ਕੁਝ ਸੁਗੰਧ ਜੇ ਨੂੰ ਸੁੰਘਦਿਆਂ ਬੜਾ ਰਸ ਆ ਗਿਆ। ਨਾਸਕਾ ਦੇ ਰਾਹੀਂ ਬੜਾ ਰਸ ਮਿਲ ਗਿਆ। ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ। ਔਰ ਉਹ ਇਹ ਕਹਿੰਦੇ ਨੇ ਬਾਕੀ ਇੰਦਰੀਆਂ ਨਾਲੋਂ ਇਸ ਇੰਦਰੀ ਦੇ ਆਛਾਪ ਜ਼ਿਆਦਾ ਪੈ ਜਾਂਦਾ ਹੈ। ਇੰਜ ਕਹਿੰਦੇ। ਕਿਸ ਆਧਾਰ ਤੇ ਕਹਿੰਦੇ ਨੇ ਉਹ ਤੇ ਉਹਨਾਂ ਦੀ ਖੋਜ ਹੈ ਪਰ ਕਹਿਣ ਲੱਗ ਪਏ। ਪਰ ਭਿਆੰਕਰ ਕੋਈ ਦੁਰਗੰਧ ਲੰਗਿਆ ਕਿਸੇ ਪਾਸੋਂ ਬੜੀ ਭयंकर ਦੁਰਗੰਧ ਲੱਕਤੇ ਕਪੜਾ ਦੇਣ ਨੂੰ ਜੀ ਕੀਤਾ ਉਹ ਵੀ ਸਿਮਰਤੀ ਦਾ ਹਿੱਸਾ ਬਣ ਜਾਂਦਾ ਯਾਦ ਦਾ ਹਿੱਸਾ ਬਣ ਜਾਂਦੀ ਹੈ ਔਰ ਕਦੇ ਕਦਾਂ ਜਦ ਧਿਆਨ ਅੰਦਰ ਜਾਂਦਾ ਹੈ ਉਹ ਸੁਗੰਧ ਦੁਰਗੰਧ ਯਾਦ ओ, मिठे बोल और कड़ी हुई गाल याद आ जाती है भावे तीस साल पहले किसी ने गाल तीस साल पहले सुन के आनंद याद आ जा दृश्य जो वेख के बड़ा रस या वह के बड़ा सहम पैदा हो गया भावे भी तीह साल चालीस साल पुराना ਜਦ ਵੀ ਕਦੇ ਧਿਆਨ ਅੰਦਰ ਜਾਂਦਾ ਯਾਦ ਆ ਜਾਂਦਾ ਉਸ ਪਾਸੇ ਧਿਆਨ ਉਸ ਸਿਮਰਤੀ ਦੀ ਤਰਫ ਜਦ ਧਿਆਨ ਜਾਂਦਾ ਯਾਦ ਆ ਜਾਂਦਾ ਇਸੇ ਤਰ੍ਹਾਂ ਛੁਇਆ ਕਿਸੇ ਨੂੰ ਬਹੁਤ ਕੋਮਲ ਬੜਾਈ ਕੋਮਲ ਸਪਰਸ਼ਤਾ ਖਲੜੀ ਦਾ ਰਸ ਹੈ ਕਿਸੇ ਮਿਤਰ ਨੂੰ ਗੱਲ ਨਾਲ ਲਾਇਆ ਪੁੱਤਰ ਨੂੰ ਗੱਲ ਨਾਲ ਲਾਇਆ ਪਰਿਸ਼ਤਾ ਸੁਖ ਮਿਲਿਆ ਰਸ ਮਿਲਿਆ ਉਹ ਵੀ ਸਿਮਰਤੀ ਦਾ ਹਿੱਸਾ ਬਣ ਗਿਆ ਕਿਸੇ ਬਲਦੇ ਹੋਏ ਅੰਗਾਰੇ ਨੂੰ ਜਾਂ ਗਰਮ ਚੀਜ਼ ਨੂੰ ਹੱਥ ਲਾਇਆ ਇੱਕਦਮ ਹੱਥ ਜਲ ਗਿਆ ਅਚਨ ਚੇ ਛਾਲੇ ਪੈ ਗਏ ਇਹ ਵੀ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ ਅੰਦਰ ਛਾਪ ਬਣ ਜਾਂਦਾ ਜਦ ਵੀ ਕਦੀ ਧਿਆਨ ਉਸ ਕੋਨੇ ਚ ਜਾਂਦਾ ਹੈ ਜਿਵੇਂ ਹੱਥ ਜਲਿਆ ਸੀ ਯਾਦ ਆ ਜਾਂਦਾ ਹੈ ਭਾਵੇਂ 30 ਸਾਲ ਪਹਿਲੇ ਜਲਿਆ ਸੀ ਭਾਵੇਂ 20 ਸਾਲ ਪਹਿਲੇ ਜਲਿਆ ਸੀ ਛੁਇਆ ਹੈ ਬੜਾ ਕੋਮਲ ਛੁਇਆ ਹੈ ਸਪਰਸ਼ ਕੀਤਾ ਹੈ ਬੜਾ ਰਸਮਈ ਹੈ ਉਹਦੀ ਵੀ ਛਾਪ ਬਣ ਜਾਂਦੀ ਹੈ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ ਜਦ ਵੀ ਕਦੀ ਧਿਆਨ ਉਸ ਕੋਣੇ ਚ ਜਾਂਦਾ ਹੈ ਉਹ ਘਟਨਾ ਯਾਦ ਆ ਜਾਂਦੀ ਪਰ ਛੋਇਆ ਤੇ ਹੱਥ ਜਲ ਗਏ ਹੱਥ ਜਲ ਗਏ ਤਿੰਨ ਸਾਲ ਪਹਿਲੇ ਮੈਨੂੰ ਲੋਹ ਲੱਗ ਗਈ ਬਹੁਤ ਗਰਮ ਜੋਂ ਦਾ ਮਹੀਨਾ ਸੀ ਇਹ ਰਾਜਸਥਾਨ ਦੇ ਚ ਪਿਆਸੇ ਤੇ ਭੁੱਖੇ ਹਿਰਨ ਮਰਨ ਲੱਗ ਪਏ ਸਨ ਮੋਰ ਵੀ ਮਰਨ ਲੱਗ ਪਏ ਸਨ 4-500 ਮੋਰ ਤਿੰਨ ਸਾਲ ਪਹਿਲੇ ਇਕੱਠੇ ਹੀ ਮਰ ਗਏ بارشਾਂ ਹੋਈਆਂ ਨਾ 2-3 ਸਾਲ ਤੇ ਪਹਾੜਾਂ ਦੇ ਤੇ ਜਿਹੜੇ ਝਰਨੇ ਸਨ ਸਰੋਵਰ ਸਨ ਸੁੱਕ ਗਏ Rajasthan government ਚਿੰਤਾ ਚ ਭਈ ਤੇ ਮੌਰ ਸਾਰੇ ਹੀ ਮਰ ਜਾਂਦੇ ਤੇ ਜਿੰਨੀਆਂ ਧਾਰਮਿਕ ਸੰਸਥਾਵਾਂ ਨੇ ਨਾ ਉਹ ਅੱਗੇ ਆਈਆਂ ਟੈਂਕਰਾਂ ਦੇ ਰਾਹੀਂ ਪਾਣੀ ਯਤਨਾਂ ਦੇ ਨਾਲ ਉੱਪਰ ਪਹੁੰਚਾਣਾ ਸ਼ੁਰੂ ਕੀਤਾ ਪਹਾੜ ਦੇ ਕੋਲੋਂ ਲੈ ਜਾ ਕੇ ਫਿਰ ਮਸ਼ਕਾਂ ਦੇ ਚ ਪਾ ਕੇ ਪਾਣੀ ਉੱਪਰ ਪੁਚਾਇਆ ਜਿੱਥੇ ਜਿੱਥੇ ਸਰੋਵਰ ਸਨ ਕਿਧਰੇ ਸਾਧਨ ਸੀ ਬਿਜਲੀ ਦਾ ਤੇ ਮੋਟਰਾਂ ਦੇ ਰਾਹੀਂ ਉੱਪਰ ਪੁਚਾਇਆ ਚੁਕੇ ਹਰ ਧਾਰਮਿਕ ਸੰਸਥਾ ਅੱਗੇ ਆਈ ਇਦੋ ਤਿੰਨ ਹਿਰਨ ਮਰੇ ਕਿਦਰੇ ਸੈਰ ਕਰਦੇ ਆ ਮੈਂ ਵੀ ਦੇਖ ਲੈ। ਉਹ ਭਾ ਰੋ ਅ ਮੇਰਾ ਪਤੀਜਾ ਮੇਸ਼ੀ ਜੀਪ ਭਰ ਲੈਂਦੇ ਸੀ। ਕਾਦੀ ਔਰ ਇਸ ਤੋਂ ਇਲਾਵਾ ਹੋਰ ਜੋ ਹਿਰਨ ਖੰਦੇ ਲੈ ਜੀਪ ਲੱਦ ਲੈਂਦੇ ਸੀ ਉੱਪਰ ਚਲੇ ਜਾਂਦੇ ਸੀ। ਜਿੱਥੇ ਤੱਕ ਜੀਪ ਜਾ ਸਕਦੀ ਸੀ ਫਿਰ ਸਮਾਨ ਚੁੱਕ ਕੇ ਉੱਥੇ-ਉੱਥੇ ਖੜੇ ਰਦੇ ਸੀ ਜਿੱਥੇ ਵਿਚਾਰੇ ਹਿਰਨ ਰਜ਼ਕ ਦੀ ਤਲਾਸ਼ ਦੇ। ਇੱਕ ਦਿਨੇ ਦ੍ਰਿਸ਼ ਮੈਂ ਦੇਖਣ ਲੱਗ ਪਿਆ ਮੈਂ ਕਿ ਹੁਣ ਤਾਂ ਹੀ ਜਾਣਾ ਹੈ ਇਹ ਸਾਰਾ ਖਾ ਲੈਣਗੇ। ਦੇਖਦੇ। ਲੋ ਬੜੇ ਚੱਲ ਰਹੀ ਸੀ, ਗਰਮੀ ਬੜੀ। ਹੈਗਾ ਸੀ ਬਾਵੇਂ ਸ਼ਾਮ ਦਾ ਵਕਤ। ਬੈਠਾ ਮੈਂ ਦਰਖਤ ਦੇ ਥੱਲੇ। ਘਰ ਆਂਦਿਆਂ ਲੋ ਲੱਗ। 15 ਵੇਦਨ ਤੇ ਫਿਰ ਮੈਂ ਮੰਜੇ ਤੋਂ ਉੱਠੇ ਨਹੀਂ। ਇਲਾਜ ਚੱਲਦਾ ਰਹੇ ਉਹ ਜਿਹੜੇ ਲੱਗੇ ਲੋਹ ਭਾਵੇਂ 3 ਸਾਲ ਪਹਿਲੇ ਲੱਗੇ ਸਿਮਰਤੀ ਦਾ ਹਿੱਸਾ ਬਣ ਗਏ ਹੰਗ ਜਦ ਵੀ ਕਦੀ ਧਿਆਨ ਉਸ ਕੋਨੇ 'ਚ ਜਾਂਦਾ ਹੈ ਉਹ ਗਰਮ ਗਰਮ ਹਵਾ ਜੋ ਮੈਨੂੰ ਲੱਗਦੀ ਰਹੀ ਉਹ ਦਰਖਤ ਉਹ ਹਿਰਨਾ ਦਾ ਦ੍ਰਿਸ਼ ਯਾਦ ਆ ਜਾਂਦਾ ਤੂੰ ਨਹੀਂ ਦੇ ਇਹ ਗੱਲ ਪੂਰੀ ਪਕੜੇ ਚ ਆਪ ਜੀ ਦੀ ਆ ਗਈ ਹਰ ਇੱਕ ਦੇ ਅੰਦਰ ਇਸ ਤਰ੍ਹਾਂ ਦੀਆਂ ਸਿਮਰਤੀਆਂ ਚਲਦੀਆਂ ਮੂਲ ਰੂਪ ਦੇ ਚ ਹੁਣ ਮੈਂ ਇਤਨਾ ਕਹਿ ਦਿਆਂ ਕੁਝ ਵੇਖਿਆ ਸੀ ਕੁਝ ਸੁਣਿਆ ਸੀ ਕੁਝ ਚਖਿਆ ਸੀ ਕੁਝ ਸੁੰਘਿਆ ਸੀ ਕੁਝ ਸਪਰਸ਼ ਕੀਤਾ ਸੀ ਝੋਟ ਬੜੀ ਲੱਗ ਸਹਿਮ ਬੜਾ ਪੈਦਾ ਦੁੱਖ ਬਹੁਤ ਮਿਲੇ ਉਹ ਸਿਮਰਤੀ ਦਾ ਹਿੱਸਾ ਬਣ ਜਾਂਦਾ ਯਾਦ ਦਾ ਹਿੱਸਾ ਬਣ ਜਾਂਦਾ ਹੈ। ਇੱਕ ਨਵੀਂ ਫਾਈਲ ਤਿਆਰ ਹੋ ਜਾਂਦੀ ਹੈ ਪਿਛੇ ਰੱਖ ਦਿੱਤੀ ਜਾਂਦੀ ਹੈ। ਔਰ ਵੇਖਿਆ ਸੀ, ਸੁਣਿਆ ਸੀ, ਚਖਿਆ ਸੀ, ਸਪਰਸ਼ ਕੀਤਾ ਸੀ, ਸੁੰਘਿਆ ਸੀ, ਰਸ ਬੜਾ ਮਿਲਿਆ। ਸੁੱਖ ਬੜਾ ਮਿਲਿਆ। ਆਨੰਦ ਆਇਆ। ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ। ਔਰ ਇਹ ਸਿਮਰਤੀ ਵੀ ਅੰਦਰ ਬਣੀ ਰਹਦੀ ਏ ਮਿਠਦੀ ਨਹੀਂ ਧਾਰਮਿਕ ਅਨਭਵੀ ਪੁਰਸ਼ ਤੇ ਕਹਿੰਦੇ ਨੇ ਕਰੋੜਾ ਜਨਮਾਂ ਦੀਆਂ ਸਿਮਰਤੀਆਂ ਸਾਡੇ ਅੰਦਰ ਪਈਆਂ ਇੱਕ ਜਨਮ ਦੀਆਂ ਨਹੀਂ ਕਿਉਂਕਿ ਕਰੋੜਾ ਜਨਮਾਂ ਦੇ ਚ ਕਦੀ ਦੁੱਖ ਭੋਗਦੇ ਰਹਿਆ ਕਦੀ ਸੁਖ ਕਦੀ ਦਿਨ ਦੇ ਚ ਜੀਉਂਦੇ ਰਹਿਆ ਕਦੀ ਰਾਤ ਦੇ ਚ ਕਦੀ ਹੱਸਦੇ ਰਹਿਆ ਕਦੀ ਰੋਂਦੇ ਰਹੇ ਕਦੀ ਦੁੱਖ ਹੀ ਕਦੀ ਸੁਖ ਹੀ ਤੇ ਨਾਲ ਚੱਲਦਾ ਹੈ ਜੇ ਜ਼ਿੰਦਾ ਹਾਂ ਤਾਂ ਰਾਤ ਦੇ ਵਿੱਚ ਵੀ ਜੀਣਾ ਪੈਗਾ ਦਿਨ ਦੇ ਵਿੱਚ ਵੀ ਜੀਣਾ ਜੀਵਨ ਚੱਲ ਰਿਹਾ ਹੈ ਤਾਂ ਦੁੱਖਾਂ ਚ ਵੀ ਜੀਣਾ ਪੈਗਾ ਸੁੱਖਾਂ ਚ ਵੀ ਜੀਣਾ ਦੁੱਖ ਸੁੱਖ ਦੀ ਅੰਦਰ ਛਾਪ ਬਣ ਜਾਂਦੀ ਹੈ ਸਿਮਰਤੀ ਦਾ ਹਿੱਸਾ ਬਣ ਜਾਂਦਾ ਇੰਜ ਕਹਿ ਲੋ ਫਾਇਲਾਂ ਦਾ ਅੰਬਾਰ ਲਗਿਆ ਪਿਆ ਕਰੋੜਾਂ ਜਨਮਾਂ ਅੰਦਰ ਇਤਨੇ ਸਿਮਰਤੀ ਪਈ ਹੈ ਕੁਝ ਸਰਤਪੁਰਸ਼ ਕੁਝ ਮਹਾਪੁਰਸ਼ ਇਹਨਾਂ ਕਰੋੜਾਂ ਜਨਮਾਂ ਤੱਕ ਪਿੱਛੇ ਵੀ ਚਲੇ ਜਾਂਦੇ ਨੇ ਚਲੋ ਤੋ ਬੋਲ ਮੈਂ ਤੁਹਾਡੇ ਸਾਹਮਣੇ ਰੱਖ ਕੇ ਫਿਰ ਅੱਗੇ ਚਲਾ ਭਾਈ ਸਾਹਿਬ ਭਾਈ ਨੰਦ ਲਾਲ ਜੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਦ ਭਗਤ ਉਹ ਕਹਿੰਦੇ ਨੇ ਨਬੂਦ ਹੈ ਚ ਨਿਸ਼ਾਨ ਹਾਜ਼ੇ ਜ਼ਮੀਨੋ ਆਸਮਾ ਇਹ ਸ਼ੌਕੇ ਯਾਦੇ ਤੋਂ ਅਵੁਰਦ ਦਰਵਜੋਦ ਮਰਾ اے ਪ੍ਰਭੂ اے ਪਰਮਾਤਮਾ ਇਸ ਸਰੀਰ ਦੇ ਇੱਤੇ ਮੈਂ ਨਹੀਂ ਸੀ ਸਿਰਫ ਸਰੀਰ ਹੀ ਨਹੀਂ ਇਸ ਤਰ੍ਹਾਂ ਦਾ ਸੰਸਾਰ ਵੀ ਨਹੀਂ ਸੀ ਮੈਂ ਕਿ ਉਦੋਂ ਦਾ ਤੇਰੀ ਤਲਾਸ਼ ਦੇ ਚਾ ਤੇਰੀ ਤਲਾਸ਼ ਦੇ ਚਾ ਤੁਸੀਂ ਆਖੋਗੇ ਤਲਾਸ਼ ਤੇ ਸਿਰਫ ਮਨੁੱਖ ਹੀ ਜਨਮ ਦੇ ਚਾ ਸਕਦੇ ਸੁੱਖ ਪਸ਼ੂ ਨੂੰ ਵੀ ਚਾਹੀਦਾ ਹੈ ਦੁੱਖ ਪਸ਼ੂ ਦੀ ਵੀ ਮੰਗ ਨਹੀਂ ਹੈ ਦੁੱਖ ਤਾਂ ਉਹ ਵੀ ਭਜਦਾ ਹੈ ਜੀਵਨ ਪਸ਼ੂ ਨੂੰ ਵੀ ਚਾਹੀਦਾ ਹੈ ਮੌਤ ਜੀ ਪਸ਼ੂ ਨੂੰ ਵੀ ਨਹੀਂ ਚਾਹੀਦੀ ਮੌਤ ਦੇ ਡਰ ਤੋਂ ਉਹ ਵੀ ਭਜਦਾ ਹੈ ਪਰਮਾਤਮਾ ਪਰਮ ਜੀਵਨ ਹੈ ਤੇ ਪਰਮ ਸੁਖ ਹੈ ਸੁਖ ਦੀ ਮੰਗ ਹੀ ਪਰਮਾਤਮਾ ਦੀ ਮੰਗ ਜੀਵਨ ਦੀ ਚਾਹਤ ਹੀ ਪਰਮਾਤਮਾ ਦੀ ਚਾਹਤ ਕਿਉਂਕਿ ਪਰਮਾਤਮਾ ਪਰਮ ਜੀਵਨ ਹੈ ਸਦ ਜੀਵਨ ਹੈ ਤੇ ਮਨੁੱਖ ਨੂੰ ਜੀਵਨ ਚਾਹੀਦਾ ਪਰਮਾਤਮਾ ਸੁਖ ਹੈ ਤੇ ਪਰਮ ਸੁਖ ਹੈ ਇਸ ਹਿਸਾਬ ਨਾਲ ਨਾਸਤਿਕ ਫਿਰ ਪਸ਼ੂ ਵੀ ਨਹੀਂ ਐਸਾ ਕੌਣ ਹੈ ਜਿਹਨੂੰ ਸੁੱਖ ਨਹੀਂ ਚਾਹੀਦਾ ਐਸਾ ਕੌਣ ਹੈ ਜਿਹਨੂੰ ਜੀਵਨ ਨਹੀਂ ਚਾਹੀਦਾ ਬਾਵੇਂ ਤ੍ਰਿਗਤ ਦੇ ਜੀਵਨ ਹੋਵੇ ਕਿਸੇ ਦਾ ਜਿਵਣਾ ਤੇ ਉਹ ਵੀ ਚਾਹੁੰਦਾ ਹੈ ਜਿਵਣਾ ਤੇ ਸੱਤ ਵੀ ਚਾਹੁੰਦਾ ਹੈ ਉਹ ਵੀ ਦੇਖਦਾ ਇਧਰ ਖਤਰਾ ਹੈ ਤਾਂ ਉਹ ਮੋੜ ਕੇ ਭੱਜਦਾ ਹੈ ਜਿਵਣਾ ਤੇ ਸੂਰ ਵੀ ਚਾਹੁੰਦਾ ਹੈ ਜਦੋਂ ਉਹ ਦੇਖਦਾ ਹੈ ਮੈਨੂੰ ਪਕੜਨ ਲੱਗੇ ਨੇ ਉਹ ਵੀ ਭੱਜਦਾ ਹੈ ਤ੍ਰਿਗਤ ਤੋਂ ਤ੍ਰਿਗਤ ਜੋ ਨਹੀਂ ਵੀ ਜਿਵਣਾ ਚਾਹੰਦੀ ਹੈ ਜੀਵਨ ਦੀ ਲਾਲਸਾ ਹੈ ਪ੍ਰਮਾਤਮਾ ਦੀ ਲਾਲਸਾ ਕਿਉਂਕਿ ਪ੍ਰਮਾਤਮਾ ਪਰਮ ਜੀਵ ਹੈ ਪਰਮ ਜੀਵ ਸੁਖ ਦੀ ਚਾਹਤ ਹੀ ਪ੍ਰਮਾਤਮਾ ਦੀ ਚਾਹਤ ਹੈ ਕਿਉਂਕਿ ਪ੍ਰਮਾਤਮਾ ਪਰਮ ਸੁਖ ਹੈ ਪਸ਼ੂਆਂ ਕੋਲ ਵੀ ਭੁੱਲ ਹੋ ਜਾਂਦੀ ਏ ਮਨੁੱਖ ਕੋਲ ਵੀ ਭੁੱਲ ਹੋ ਜਾਂਦੀ ਏ ਜਿੱਥੇ ਜਿੱਥੇ ਉਹ ਸੁਖ ਦੀ ਕਲਪਨਾ ਕਰਦਾ ਹੈ ਉੱਥੇ ਸਿਰਫ ਲੋੜਾਂ ਦੀ ਪੂਰਤੀ ਤੇ ਹੋ ਜਾਂਦੀ ਏ ਸੁਖ ਨਹੀਂ ਮਿਲਦਾ ਜਿੱਥੇ ਸੁਖ ਹੈ ਤਲਾਸ਼ ਨਹੀਂ ਕਰਦਾ ਕੋਝ ਨਹੀਂ ਕਰਦਾ ਬੈਨ ਨਹੀਂ ਕਰਦਾ ਮੈਂ ਫਿਰ ਦੌਰਾਵਾ ਸੁਖ ਦੀ ਕਲਪਨਾ ਜਿਨ੍ਹਾਂ ਜਿਨ੍ਹਾਂ ਨਾਲ ਜੋੜਦਾ ਹੈ ਜਿਨ੍ਹਾਂ ਜਿਨ੍ਹਾਂ ਨਾਲ ਸੁਖ ਦੀ ਇੱਛਾ ਜੋੜਦਾ ਹੈ ਅਗਰ ਉਹ ਮਿਲ ਵੀ ਜਾਏ ਤਾਂ ਲੋੜਾਂ ਦੀ ਪੂਰਤੀ ਤੇ ਹੋ ਜਾਂਦੀ ਹੈ ਸੁਖ ਨਹੀਂ ਮਿਲਦਾ ਸੁਖ ਜਿੱਥੇ ਹੈ ਉੱਥੇ ਤਲਾਸ਼ ਨਹੀਂ ਹੈ ਜੀਵਨ ਦਰ ਜੀਵਨ ਚੱਲਦਾ ਹੈ ਤੇ ਭਾਈ ਨੰਦ ਲਾਲ ਇਹ ਕਹਿੰਦੇ ਰਹੇ ਨੇ ਹਰ ਜੀਵਨ ਦੇ ਵਿੱਚ ਮੇਰੇ ਜੀਵਨ ਤੇ ਚਾਹੀਦਾ ਸੀ ਸੁੱਖ ਤੇ ਚਾਹੀਦਾ ਸੀ ਜੋ ਕੁਝ ਨੰਦ ਲਾਲ ਕਹਿ ਰਹੇ ਨੇ ਇੱਕ ਸੂਫੀ ਵੀ ਕਹਿੰਦਾ ਉਹਦੇ ਕਹਣੇ ਨਾਲ ਇਹ ਵੀ ਸਪਸ਼ਟ ਹੋਇਆ ਕਿ ਇਸਲਾਮ ਦੇ ਵਿੱਚ ਵੀ ਕੁਝ ਐਸੇ ਫਕੀਰ ਨੇ ਜੋ ਬਾਰ ਬਾਰ ਦੇ ਜਨਮ ਨੂੰ ਮੰਨਦੇ ਕਹਿੰਦੇ ਜੋ ਇਨਾਂ ਦੇ ਸ਼ਮਸ ਤਬਰੇ ਸਭ ਤੋਂ ਅਗਰਸਰ ਹੈ ਸਭ ਤੋਂ ਅੱਗੇ ਹੈ ਉਹ ਕਹਿੰਦੇ ਆਦਮ ਨਾ ਬੋਦੋ ਮਨ ਬੋਦਮ ਐ ਖੁਦਾਵੰ ਤਾਲਾ ਇਸ ਤਰ੍ਹਾਂ ਦੇ ਮਨੁੱਖ ਤੋਂ ਨਹੀਂ ਬਣਾਏ ਸਨ ਪਰ ਮੈਂ ਤੇ ਉਦੋਂ ਵੀ ਸੀ ਅਜੇ ਮਨੁੱਖ ਦਾ ਢਾਂਚਾ ਤੋਂ ਇਸ ਤਰ੍ਹਾਂ ਦਾ ਨਹੀਂ ਬਣਾਇਆ ਸੀ ਜਿਵੇਂ ਹੁਣ ਮੈਂ ਪਰ ਫਿਰ ਵੀ ਮੈਂ ਤੇ ਹੈ ਸੀ ਆ ਦਮ ਨਾ ਬੋਦੋ ਮਨ ਬੋਧਮ ਹਵ ਵਾ ਨਾ ਗੋਦੋ ਮਨ ਬੋਧਮ ਹਵ ਵਾ ਕਹਿੰਦੇ ਨੇ ਮਾਇਆ ਇਹ ਮਾਇਆ ਰੂਪੀ ਛਲ ਰੂਪੀ ਤੋਂ ਸੰਸਾਰ ਵੀ ਨਹੀਂ ਬਣਾਇਆ ਸੀ ਮਾਇਆ ਦਾ ਅਖਰੀ ਅਰਥ ਕਰੋਗੇ ਤੇ ਛਲ ਜੋ ਦਿਖਾਈ ਦੇਵੇ ਤੇ ਪਕੜਦੇ ਚ ਨਾ ਆਵੇ ਪ੍ਰਭਾਵਤ ਵੀ ਕਰੇ ਤੇ ਪਕੜਦੇ ਚ ਨਾ ਆਵੇ ਜਿਵੇਂ ਹਵਾ ਨੂੰ ਮੁਠੀ 'ਚ ਬੰਦ ਕਰਨਾ ਚਾਹੀਏ ਤੇ ਹਵਾ ਨਿਕਲ ਜਾਏ। ਮੁਠੀ ਦੇ ਚਾਂ ਇਸ ਤਰ੍ਹਾਂ ਸੰਸਾਰ ਦੀ ਹਰ ਚੀਜ਼ ਨੂੰ ਅਸੀਂ ਪਕੜਦੇ ਹਾਂ ਮੁਠ ਦੇ ਚ ਨਿਕਲ ਜਾਂਦੀ। ਮੁਠੀ ਚ ਰਹਿੰਦੀ। ਇਹਨੂੰ ਕਹਿੰਦੇ ਨੇ ਮਾਇਆ ਮਾਈ ਮਾਇਆ ਛਲ। ॠਣ ਕੀ ਅਗਨ ਮੇਗ ਕੀ ਛਾਇਆ। ਗੋਬਿੰਦ ਭਜਨ ਬਿਨ ਹੜਕਾ ਅਜਲ। ਐਸ ਵਾਸੇ ਭਗਤ ਕਬੀਰ ਜੀ ਨੇ ਤੇ ਕਹਿ ਦਿੱਤਾ। ਠੀਕ ਹੈ ਹੈ ਪ੍ਰਭੂ ਸੰਸਾਰ ਦੇ ਇਤੇ ਬੜੀਆਂ ਠਗੀਆਂ ਚਲਦੀਆਂ ਨੇ ਔਰ ਬੜੇ ਠੱਗ ਨੇ ਪਰ ਤੂੰ ਸਭ ਤੋਂ ਵੱਡਾ ਠੱਗ ਹੈ ਇੰਜ ਕਹਿ ਹਰ ਠੱਗ ਜਗ ਕੋ ਠਗਔਰੇ ਲਾਈ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਕਤੀ ਹਰ ਠੱਗ ਬੜਾ ਵੱਡਾ ਠੱਗ ਹੈ ਤੂੰ ਐ ਮਾਇਆ ਬਣਾ ਕੇ ਤੂੰ ਸਾਨੂੰ ਛਲ ਲਿਆ ਪਰਮ ਸੁਖ ਤੋਂ ਅਸੀਂ ਵਾਂਝੇ ਰਹੇ ਪਰਮ ਜੀਵਨ ਤੋਂ ਅਸੀਂ ਵਾਂਝੇ ਰਹੇ ਐਨਾ ਵਿਖੜਾ ਪਰਛਾਤਾ ਪਾਇਆ ਪਾਇਆ ਹੱਲ ਨਹੀਂ ਆਉਂਦਾ ਇਨ ਮਾਇਆ ਜਗਦੇਸ਼ ਗੁਸਾਈ ਤੁਮਰੇ ਚਰਨ ਬਿਸਾਰ ਕਿੰਚਤ ਪ੍ਰੀਤ ਨਾ ਉਪਜੇ ਜਨ ਕੋ ਜਨ ਕਹਾ ਕਰੇ ਬੇਚਾਰੇ ਕੀ ਕਰੀਏ ਐਸਾ ਤੋਂ ਪਰਛਾ ਪਾਇਆ ਹੱਲ ਨਹੀਂ ਆਉਂਦਾ ਹੱਲ ਨਹੀਂ ਆਉਂਦਾ ਔਰ ਬਲਚੇਚੀ ਬੰਦਾ ਉਲਝ ਕੇ ਰਹਿ ਜਾਂਦਾ ਹੈ ਸੰਸਾਰ ਦੇ ਚ ਉਲਝ ਕੇ ਰਹਿ ਜਾਂਦਾ ਹੈ ਪਰਿਵਾਰ ਦੇ ਚ ਉਲਝ ਕੇ ਰਹਿੰਦਾ ਹੈ ਸੰਸਾਰ ਦੀਆਂ ਸਮੱਸਿਆਵਾਂ ਦੇ ਚ ਫਸ ਕੇ ਰਹਿ ਜਾਂਦਾ ਹੈ ਹਰ ਠੱਗ ਜਗ ਕੋ ਠਗ ਹੋ ਰੇ ਐਸਾ ਕਵੈਲ ਹੈ ਕਿ ਇਸਲਾਮ ਇਸਨੂੰ ਕਹਿੰਦੇ ਨਾ ਹਵਾ ਰੱਬ ਨੇ ਹਵਾ ਖੜਾ ਕੀਤਾ ਬੰਦਾ ਇਸੇ ਚ ਫਸ ਕੇ ਰਹਿ ਜਾਂਦਾ ਪਰ ਸ਼ਮਸ ਤਵਰੇਜ਼ ਕਹਿੰਦਾ ਹੈ اے ਖੁਦਾ ਮੈਂ ਤੇਰੇ ਹਵੇ ਤੋਂ ਵੀ ਪੁਰਾਣਾ ਅੱਜ ਦਾ ਨਹੀਂ ਹਵਾ ਨਾ ਬੋਦੋ ਮਨ ਬੋਦਮ ਇਹ ਕਸ ਨਾ ਬੋਦੋ ਮਨ ਬੋਦਮ ਮਨ ਆਸ਼ਿਕੇ ਦੇ ਰੀ ਨਾਮ ਇਹ ਜੋ ਮੈਂ ਅੱਖਾਂ ਨਾਲ ਦੇਖਦਾ ਇਹ ਕੁਝ ਵੀ ਨਹੀਂ ਸੀ ਮੈਂ ਹੈ ਪ੍ਰਭੂ ਬੜਾ ਪੁਰਾਣਾ ਪ੍ਰੇਮੀ ਆ ਤੇਰਾ ਮਨ ਆਸ਼ਕ ਹੈ ਦੇ ਰੀਨਾ ਮੈਂ ਬਹੁਤ ਪੁਰਾਣਾ ਬਹੁਤ ਲੰਬੇ ਸਮੇਂ ਤੋਂ ਤੇਰਾ ਆਸ਼ਕਾਂ ਤੇਰੀ ਤਲਾਸ਼ ਦੇ ਜੀਵਨ ਕਿਸਰਾਂ ਦਾ ਵੇਸੇ ਦ੍ਰਿਸ਼ ਅਦ੍ਰਿਸ਼ ਜੀਵਨ ਨੂੰ ਜੀਵਨ ਚਾਹੀਦਾ ਸੀ ਸਦੀਵੀ ਜੀਵਨ ਚਾਹੀਦਾ ਸੀ ਸਦੀਵੀ ਜੀਵਨ ਪਰਮਾਤਮਾਏ ਪਰਮ ਸੁਖ ਚਾਹੀਦਾ ਸੀ ਜੋ ਦੁੱਖ ਦੇ ਚ ਨਾ ਬਦਲੇ ਪਰਮ ਸੁਖ ਪਰਮਾਤਮਾਏ परम खेड़ा चाहिदा सी ਜਿਹਦੇ ਚ ਮੁਰਝਾਣਾ ਨਾ ਹੋਵੇ ਤੋਂ ਪਰਮ ਖੇੜਾ ਤੇ ਪਰਮਾਤਮਾ ਇੰਜ ਕਹਿ ਲੋ ਮੰਗਤੇ ਹਰ ਇੱਕ ਦੀ ਤਲਬ ਤੇ ਹਰ ਇੱਕ ਦੀ ਪਰਮਾਤਮਾ ਪਰ ਇੱਕ ਭੁਲੇਖਾ ਪੈ ਜਾਂਦਾ ਜਿੱਥੇ ਜਿੱਥੇ ਪਰਮਾਤਮਾ ਦੀ ਕਲਪਨਾ ਕਰਦਾ ਉੱਥੇ ਨਹੀਂ ਉੱਥੋਂ ਨਹੀਂ ਮਿਲਦਾ ਇਹ ਪਰਮ ਸਤਿ ਉੱਥੋਂ ਨਹੀਂ ਮਿਲਦਾ ਇਹ ਪਰਮ ਜੀਵ ਲਬਦਾ ਰਿਹਾ ਕਹਿੰਦੇ ਆਬੇ ਹਯਾਤ ਨੂੰ ਸਿਕੰਦਰ ਵੀ ਮਰਾਨਾ ਰਸਾਇਣ ਬਣਾਉਂਦੇ ਰਹੇ ਨੇ ਭਾਰਤ ਦੇ ઋષਿ ਮੁਨੀ ਵੀ ਔਰ ਕਾਇਆ ਕਲਪ ਕਰਦੇ ਰਹੇ ਨੇ ਕਾਇਆ ਨੂੰ ਕਲਪ ਕਰਨ ਦਾ ਮਤਲਬ ਇਹ ਹੈ 80 ਸਾਲ ਦਾ ਹੁਣ ਬੁੱਢਾ ਇਹਨੂੰ ਕਲਪ ਕਰਨਾ ਤੇ ਫਿਰ 25 26 ਸਾਲ ਦੇ ਜਵਾਨ ਬਣ ਜਾਏ ਇਹਨੂੰ ਕਹਿੰਦੇ ਕਾਇਆ ਨੂੰ ਕਲਪ ਕਰਨਾ ਔਰ ਕਈ ਦਫਾ ਇਕਾਇਆ ਕਲਪ ਕੀਤੀ ਜਾ ਸਕਦੀ ਹੈ ਇਸ ਤਰ੍ਹਾਂ ਦੀ ਖੋਜ ਪ੍ਰਾਚੀਨ ઋષਿ ਮੁਨੀ ਕਰਦੇ ਰਹੇ ਇਹਦਾ ਮਤਲਬ ਹੈ ਸਦੀਵੀ ਜੀਵਨ ਚਾਹੀਦਾ ਲੱਭਦੇ ਰਹੇ ਨੇ ਰਸਾਇਣ ਬਣਾਉਂਦੇ ਰਹੇ ਨੇ ਜਿਹਦੇ ਖਾਣ ਨਾਲ ਪੀਣ ਨਾਲ ਮਨੁੱਖ ਮਰੇ ਨਾ ਮਰੇ ਅੱਜ ਦੇ ਸਾਇੰਟਿਸਟ ਵੀ ਯਤਨ ਪੇ ਕਰਦੇ ਨੇ ਮਨੁੱਖ 300 400 ਸਾਲ ਤੱਕ ਜ਼ਿੰਦਾ ਰਹੇ ਸ। ਲੱਭਦੇ ਪੈਣ ਕੋਸ਼ਿਸ਼ ਪੈ ਕਰਦੇ। ਯਤਨ ਪੈ ਜੁਟਾਉਂਦੇ। ਸਦੀਵੀ ਜੀਵਨ ਦੀ ਪਿਆਸ ਮਨੁੱਖ ਦੇ ਅੰਦਰ ਬੜੀ ਪਰਬਲ ਹੈ। ਸਦੀਵੀ ਸੁਖ ਦੀ ਤਲਬ ਮਨੁੱਖ ਦੇ ਅੰਦਰ ਬੜੀ ਪਰਬਲ ਹੈ। ਤੇ ਹੁਣ ਮੈਂ ਫਿਰ ਅਰਜ਼ ਕਰਾਂ ਸਦੀਵੀ ਜੀਵਨ ਪਰਮਾਤਮਾ ਹੈ। ਸਦੀਵੀ ਸੁਖ ਪਰਮਾਤਮਾ ਹੈ, ਬਾਕੀ ਨਹੀਂ। ਕਦਰੇ ਵੀ ਨਹੀਂ ਹੈ ਇਹ ਮੰਗ ਠੇਕ ਹੈ ਮੰਗ ਦੀ ਪੂਰਤੀ ਦਾ ਸਾਧਨ ਗਲਤ ਹੈ ਸਾਧਨ ਗਲਤ ਹੈ ਜੈਸੇ ਪਟਨਾ ਸਾਹਬ ਹੈ ਪੂਰਬ ਦੀ ਤਰਫ ਤੇ ਮੈਂ ਚੱਲ ਪਾਵਾਂ ਪੱਛਮ ਦੀ ਤਰਫ aur ਬੜੀ ਤੇਜ਼ੀ ਨਾਲ ਚਲਾਂ aur ਆਖਾਂ ਤੇਜ਼ ਤੇਜ਼ ਚਲਾਂ ਤਾਂ ਕਿ ਛੇਤੀ ਪਹੁੰਚ ਜਾਵਾਂ ਜਿਤਨਾ ਤੇਜ਼ੀ ਨਾਲ ਚੱਲਾਂਗਾ ਉਤਨਾ ਹੀ ਦੂਰ ਹੋ ਜਾਵਾਂ ਕਿਉਂਕਿ ਉਸ ਦਿਸ਼ਾ 'ਚ ਹੈ ਹੀ ਨਹੀਂ ਜਿਸ ਦਿਸ਼ਾ 'ਚ ਹੈ ਹੀ ਨਹੀਂ ਮੈਂ ਉਸ ਦਿਸ਼ਾ ਦੇ 'ਚ ਦੌੜ ਰਿਹਾ ਹਾਂ ਭੱਜ ਰਿਹਾ ਹਾਂ ਜਿਤਨਾ ਭੱਜਾਂਗਾ ਜਿਤਨਾ ਧੋੜਾਂਗਾ ਥੱਕਾਂਗਾ ਟੁੱਟਾਂਗਾ ਪਹੁੰਚਾਂਗਾ